ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਇਸ ਬ੍ਰਹਿਮੰਡ ਦੀ ਸਭ ਤੋਂ ਉੱਪਰ ਦੀ ਸ਼ਕਤੀ ਬਾਰੇ, ਭਾਵ ਮੂਲ ਮੰਤਰ ਜੀ ਦੇ ਜਾਪ ਬਾਰੇ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਮੂਲ ਮੰਤਰ ਜਾਪ ਤੋਂ ਉੱਪਰ ਕੁਝ ਨਹੀਂ ਆ। ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮਹਾਂਪੁਰਖ ਜੀ ਕਹਿੰਦੇ ਮੂਲ ਮੰਤਰ ਜੀ ਦਾ ਜਾਪ ਕਰਕੇ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ। ਜਿਸ ਘਰ ਦੇ ਵਿੱਚ ਹਰ ਰੋਜ਼ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ, ਉਸ ਘਰ ਪਰਿਵਾਰ ਦੇ ਜੀਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਉਸ ਘਰ ਪਰਿਵਾਰ ਦੀ ਵਾਹ ਵੱਲ ਵੀ ਨਹੀਂ ਕੋਈ ਦੇਖ ਸਕਦਾ। ਮਤਲਬ ਕੋਈ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਨੁਕਸਾਨ ਨਹੀਂ ਕਰ ਸਕਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਥਾਂ ਤੇ ਸਹਾਈ ਹੁੰਦੇ ਆ, ਹਰ ਥਾਂ ਤੇ ਰੱਖਿਆ ਕਰਦੇ ਆ। ਸੋ ਇਸ ਕਰਕੇ ਹਰ ਰੋਜ਼ ਨੇਮ ਦੇ ਨਾਲ ਆਪਣੇ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰੋ। ਜੇ ਤੁਸੀਂ ਹਰ ਰੋਜ਼ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ ਤਾਂ ਸਮਝੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਤੁਹਾਡੇ ਤੇ ਹੋ ਰਹੀ ਆ। ਬਹੁਤ ਚੰਗੇ ਕਰਮ ਨੇ ਤੁਹਾਡੇ, ਬੜੇ ਵੱਡੇ ਭਾਗ ਨੇ ਤੁਹਾਡੇ। ਕਿਸੇ ਨੇਕ ਕਮਾਈ ਦਾ ਫਲ ਤੁਹਾਨੂੰ ਮਿਲਿਆ ਹੈ ਜੋ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਰਹੇ ਹੋ। ਕਿਉਂਕਿ ਸੰਗਤ ਜੀ, ਉਹ ਮਾਲਕ ਦੀ ਖੁਸ਼ੀ ਤੋਂ ਬਿਨਾਂ, ਮਾਲਕ ਦੀ ਕਿਰਪਾ ਤੋਂ ਬਿਨਾਂ, ਮਾਲਕ ਦੀ ਮਰਜ਼ੀ ਤੋਂ ਬਿਨਾਂ ਆਪਾਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ। ਜੇ ਜਪ ਰਹੇ ਹੋ, ਇਹਦਾ ਮਤਲਬ ਕਿਰਪਾ ਹੋ ਰਹੀ ਆ। ਜੇ ਮਨ ਦੇ ਵਿੱਚ ਖਿਆਲ ਬਣਨੇ ਸ਼ੁਰੂ ਹੋ ਗਏ ਆ ਕਿ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਾਂ, ਤਾਂ ਵੀ ਸਮਝੋ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਘਰ ਦੇ ਵਿੱਚ ਅਸੀਂ ਆ ਗਏ ਹਾਂ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਜ਼ਰੂਰ ਕਰਨਗੇ। ਬਾਕੀ ਮਹਾਂਪੁਰਖ ਜੀ ਕਹਿੰਦੇ ਜੇ ਮੂਲ ਮੰਤਰ ਜੀ ਦਾ ਜਾਪ ਕਰਦੇ ਹੋ ਨਾ, ਨਾਲ ਨਾਲ ਇਹ 3 ਗੱਲਾਂ ਦਾ ਧਿਆਨ ਵੀ ਜ਼ਰੂਰ ਰੱਖੋ ਕਿ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਣਾ ਚਾਹੀਦਾ ਹੈ। ਇੱਧਰ ਉੱਧਰ ਦੀਆਂ ਆਸਾਂ ਛੱਡ ਦੇਣੀਆਂ ਹੈ, ਦਰ ਦਰ ਤੇ ਮੱਥੇ ਨਹੀਂ ਟੇਕਣੇ, ਇੱਕ ਦਰ ਨੂੰ ਪੂਰੇ ਭਰੋਸੇ ਦੇ ਨਾਲ ਮੰਨ ਲੈਣਾ ਹੈ। ਤੇ ਜੇਕਰ ਤੁਸੀਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਹੈ, ਮੂਲ ਮੰਤਰ ਜਾਪ ਕਰਨਾ ਸ਼ੁਰੂ ਕਰ ਦਿੱਤਾ ਜਾਂ ਗੁਰੂ ਘਰੇ ਜਾਣਾ ਸ਼ੁਰੂ ਕਰ ਦਿੱਤਾ, ਮਤਲਬ ਕਿਸੇ ਵੀ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜ ਰਹੇ ਹੋ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ, ਹੁਣ ਚੰਗਾ ਹਾਂ ਮਾੜਾ ਹਾਂ, ਤੁਹਾਡਾ ਹਾਂ, ਤੇ ਤੁਹਾਡੇ ਦੀ ਤੁਹਾਨੂੰ ਹੀ ਫਿਕਰ। ਆਪਣੇ ਮਨ ਨੂੰ ਸਮਝਾ ਦੇਣਾ ਹੈ ਕਿ ਹੁਣ ਮੈਨੂੰ ਜੋ ਮਿਲਣਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਘਰ ਤੋਂ ਮਿਲਣਾ ਹੈ, ਇੱਧਰ ਉੱਧਰ ਦੀ ਆਸ ਨਹੀਂ ਰੱਖਣੀ।
guru ਦਾ ਦਰ ਛੱਡ ਕੇ ਕਿਤੇ ਸੱਜੇ ਖੱਬੇ ਨਹੀਂ ਭਟਕਣਾ। ਫਿਰ ਦੇਖਣਾ ਕਿੰਨੀ ਛੇਤੀ ਕਿਰਪਾ ਹੁੰਦੀ। ਦੂਸਰੀ ਗੱਲ ਵੀ ਮਨ ਨੂੰ ਕਾਹਲੇ ਨਹੀਂ ਪੈਣ ਦੇਣਾ, ਪੂਰੇ ਸਬਰ ਸੰਤੋਖ ਦੇ ਨਾਲ guru ਦਾ ਨਾਮ ਜਪਣਾ ਹੈ। ਕਦੇ ਵੀ ਗਿਣਤੀਆਂ ਮਿਣਤੀਆਂ 'ਚ ਨਹੀਂ ਪੈਣਾ ਕਿ ਮੈਨੂੰ ਤਾਂ ਇੰਨੇ ਦਿਨ ਹੋ ਗਏ ਪਾਠ ਕਰਦਿਆਂ, ਇੰਨੇ ਦਿਨ ਹੋ ਗਏ ਮੂਲ ਮੰਤਰ ਜਾਪ ਕਰਦਿਆਂ। ਕੀਤੀ ਹੋਈ ਭਗਤੀ ਦਾ ਹਿਸਾਬ ਕਿਤਾਬ ਨਹੀਂ ਕਰਨਾ। ਬਸ ਪੂਰੇ ਭਰੋਸੇ ਦੇ ਨਾਲ, ਸਬਰ ਦੇ ਨਾਲ ਉਹਨਾਂ ਦਾ ਨਾਮ ਜਪਣਾ ਹੈ। ਬਸ ਇਹ ਸਮਝ ਲਓ ਕਿ ਜਿੱਦਣ ਤੋਂ ਆਪਾਂ ਜਪਣਾ ਸ਼ੁਰੂ ਕਰ ਦਿੱਤਾ, ਅਸੀਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਪਾਤਰ ਬਣ ਗਏ ਹਾਂ, ਉਹਨਾਂ ਦੇ ਤਰਸ ਦੇ ਪਾਤਰ ਬਣ ਗਏ ਹਾਂ। ਕਈ ਵਾਰ ਸਾਡੇ ਕਰਮ ਬੜੇ ਭਾਰੇ ਹੁੰਦੇ ਆ, ਸਾਡੇ ਮਨ ਦੇ ਉੱਤੇ ਪਤਾ ਨਹੀਂ ਕਿੰਨੇ ਚਿਰ ਦੀ ਮੈਲ ਜੰਮੀ ਆ, ਉਹਨੂੰ ਦੂਰ ਹੁੰਦਿਆਂ ਟਾਈਮ ਤਾਂ ਲੱਗੇਗਾ ਨਾ, ਕਰਮ ਨਿਰਮਲ ਹੁੰਦਿਆਂ ਟਾਈਮ ਲੱਗਦਾ ਹੈ। ਸੋ ਪੂਰੇ ਭਰੋਸੇ ਦੇ ਨਾਲ, ਸਬਰ ਦੇ ਨਾਲ ਪਾਠ ਕਰਦੇ ਰਹਿਣਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਤੇ ਤੀਸਰਾ ਕੰਮ, ਜਦੋਂ ਵੀ ਕੋਈ ਪਾਠ ਕਰਦੇ ਹੋ, ਸ਼ਬਦ ਜਾਪ ਕਰਦੇ ਹੋ, ਉਸ ਤੋਂ ਬਾਅਦ ਅਰਦਾਸ ਬੇਨਤੀ ਜ਼ਰੂਰ ਕਰਨੀ ਆ ਤੇ ਅਰਦਾਸ ਬੇਨਤੀ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਮੇਰੇ ਤੋਂ ਇਹ ਸੇਵਾ ਕਰਵਾਈ।